ਚੱਲਦੇ ਝੋਨੇ ਝੋਨਾ ਜਨਾ ਕਿਸਾਨਾਂ ਦਾ ਖੇਤ ਖੜਾ ਹੈ, ਮੰਡੀ ਬੰਦ ਕਰਤੀ।
ਸਾਡੀ ਦਾਣਾ ਮੰਡੀ ਦੇ ਵਿੱਚ ਚਾਰ ਪੰਜ ਹਜ਼ਾਰ ਗੱਟਾ ਪਿਆ ਸੀਗਾ, ਇਹ ਸਾਰਾ ਹੁਣ ਅਸੀਂ ਚੱਕ ਕੇ ਜੈਤੋ ਮੰਡੀ 'ਚ ਲੈ ਕੇ ਆਏ ਆ ਜੀ। ਇੱਥੇ ਆ ਕੇ ਬੋਲੀ ਲਵਾਉਣੀ ਪੈ ਰਹੀ ਹੈ, ਫਿਰ ਕੀ ਫਾਇਦਾ ਇਹੋ ਜਿਹੀਆਂ ਸਰਕਾਰਾਂ ਦਾ? ਹੱਥ ਝਾੜ ਕੇ ਮੁੜਾ, ਇਹ ਕਹਿੰਦੇ ਜੀ ਦਾਣਾ ਮੰਡੀ ਦੇ ਵਿੱਚ ਤਾਂ ਮਾਲ ਹੀ ਹੈ ਨਹੀਂ, ਖਤਮ ਹੋ ਗਿਆ, ਮੰਡੀ ਬੰਦ ਹੋ ਗਈ ਬਸ। ਹਾਂ, ਹੁਣ ਸਾਨੂੰ ਇੱਥੇ ਲੈ ਕੇ ਆਉਣਾ ਪੈ ਰਿਹਾ ਝੋਨਾ,
ਸਾਹਿਬ ਆਪ ਦੇਖ ਕੇ ਆਇਆ, ਉਦੋਂ ਦਸ ਤੋਂ ਬਾਰਾਂ ਟਰਾਲੀਆਂ ਲਈ ਜਾਂਦੀਆਂ ਸੀ, ਉਹ ਟਰਾਲੀਆਂ ਲੈਂਦੀਆਂ ਦਿਸੀਆਂ ਹੀ ਨਹੀਂ ਉਹਨੂੰ।
ਇੱਥੇ ਲੈ ਕੇ ਆਏ ਆ ਜੀ।
ਇੱਥੇ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਇੱਥੇ ਕਿਸਾਨਾਂ ਨੂੰ ਆਪਣੀਆਂ ਮਸ਼ਹੂਰੀਆਂ ਕਰਨ ਲਈ ਹੱਥਾਂ ਦੇ ਵਿੱਚ ਅਖਬਾਰਾਂ ਖਿੱਚ ਕੇ ਇੱਕ ਇੱਕ ਢੇਰੀ ਤੇ ਫੋਟੋ ਖਿੱਚ ਰਹੇ ਆ ਵੀ ਕੱਲ ਨੂੰ ਅਖਬਾਰਾਂ ਦੇ ਵਿੱਚ ਸਾਡੀ ਚਮਕ ਦਮਕ ਬਣ ਜਾਵੇ।
ਝੋਨਾ ਲਾਉਣ ਵਾਸਤੇ, ਲਾਈਟ ਛਣਾਉਣ ਵਾਸਤੇ ਸਾਨੂੰ ਧਰਨਾ ਲਾਉਣਾ ਪੈਂਦਾ। ਹੁਣ ਅਸੀਂ ਸਾਡਾ ਝੋਨਾ ਲੈ ਕੇ ਤੁਰੇ ਫਿਰਦੇ ਹਾਂ ਵੀ ਸਾਡਾ ਕੋਈ ਝੋਨਾ ਲੈ ਲੇ, ਉਹਦੇ ਵਾਸਤੇ ਸਾਨੂੰ ਇਹ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ। ਹੋਰ ਅੱਕਿਆ ਵਾ, ਸਾਡੇ ਕੋਲੇ ਕੀ ਹੱਲ ਹੈ ਜੀ?
ਦਾ ਬਹੁਤ ਸਾਰੇ ਕਿਸਾਨਾਂ ਦਾ ਝੋਨਾ ਹਜੇ ਖੇਤਾਂ ਦੇ ਵਿੱਚ ਖੜਾ। ਪਹਿਲਾਂ ਵਾਲੀਆਂ ਸਰਕਾਰਾਂ ਤੋਂ ਵੀ ਲੋਕ ਅੱਕੇ ਹੋਏ ਸੀ, ਤੁਹਾਡੀ ਨਵੀਂ ਲਿਆਂਦੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਰਹਿਣਾ ਤੁਸੀਂ ਵੀ ਨਹੀਂ, ਜਿਹੜੇ ਹਿਸਾਬ ਨਾਲ ਕਿਸਾਨਾਂ ਦੇ ਹਾਲਾਤ ਆ।
ਪਹਿਲਾਂ ਕਣਕ ਨੂੰ ਮਾਰ ਪਈ, ਝਾੜ ਘਟ ਗਿਆ, ਇੱਕ ਪਾਸੇ ਹੜ੍ਹ ਆਏ ਪਏ ਆ, ਇੱਕ ਪਾਸੇ ਝਾੜ ਘਟਿਆ, ਤੇ ਹੁਣ ਸਾਨੂੰ ਖਰਚਾ ਕਰਕੇ ਪੱਲਿਓਂ ਤੇਲ ਮਚਾ ਕੇ ਇੱਥੇ ਸ਼ਹਿਰਾਂ ਵਾਲੀਆਂ ਮੰਡੀਆਂ ਦੇ ਵਿੱਚ ਸਾਨੂੰ ਝੋਨਾ ਲਿਆ ਕੇ ਵੇਚਣਾ ਪੈ ਰਿਹਾ। ਜਦੋਂ ਦਾਣਾ ਮੰਡੀ ਦੇ ਵਿੱਚ ਕੋਈ ਬੰਦਾ ਆਪਦੀ ਫਸਲ ਲੈ ਕੇ ਐਂਟਰ ਹੋ ਜੇ, ਉਹਦਾ ਨਫਾ ਨੁਕਸਾਨ ਮਾਰਕੀਟ ਕਮੇਟੀ ਨੇ ਦੇਖਣਾ ਹੁੰਦਾ। ਇਹ ਇਹਨਾਂ ਦਾ ਕੋਈ ਦਾਣਾ ਮੰਡੀ ਦੇ ਵਿੱਚ ਰਜਿਸਟਰ ਹੀ ਨਹੀਂ ਹੁੰਦਾ।
ਜੇ ਕਿਸਾਨਾਂ ਨੇ ਅੱਜ ਉਹ ਇਕੱਤੀ ਜਾਂ ਛੱਬੀ ਵਰਗੇ ਬੀਜ ਜਿਨ੍ਹਾਂ ਦੀ ਮਨਿਆਦ ਹੀ ਹੋਣਾ ਵੱਢਣ ਦੀ, ਉਹਨਾਂ ਨੇ ਘੱਟ ਪਾਣੀ ਨਾਲ ਪੈਦਾ ਚੌਲ ਕਰ ਲਿਆ ਤੇ ਅੱਜ ਖਰੀਦ ਵੇਰੀ ਸਾਡੀਆਂ ਜੀ ਮੰਡੀਆਂ ਬੰਦ ਆ, ਸਾਡੇ ਜੀ ਸ਼ੈਲਰਾਂ ਦੇ ਵਿੱਚ ਮਾਲ ਪੂਰਾ ਹੋ ਚੁੱਕਿਆ। ਕੱਲੇ ਕੱਲੇ ਕਿਸਾਨ ਦਾ ਆਧਾਰ ਕਾਰਡ ਚੈੱਕ ਕਰਕੇ ਢੇਰੀ ਅਸੀਂ ਤਲਵਾਵਾਂਗੇ ਜੀ, ਬਾਹਰੋਂ ਝੋਨਾ ਆ ਕੇ ਨਾ ਵਿਕ ਜੇ। ਤੇ ਜਿਸ ਦਿਨ ਝੋਨੇ ਦੀ ਖਰੀਦ ਸ਼ੁਰੂ ਹੋਈ ਸੀ ਉਸ ਦਿਨ ਬਾਹਰੋਂ ਟਰੱਕ ਆ ਕੇ ਇੱਥੇ ਵਿਕਦੇ ਸੀ, ਉਹਦੇ ਅਧਿਕਾਰੀ ਕਿੱਥੇ ਸੀ? ਇਸ ਸਰਕਾਰ ਨੇ ਤਾਂ ਇੰਨੀ ਕਸਰ ਨਹੀਂ ਛੱਡੀ ਹਮਤਾਜ, ਇਹਨਾਂ ਨੇ ਤਾਂ ਬੱਕਰੀਆਂ ਭੇਡਾਂ ਚਾਰਨ ਵਾਲਿਆਂ ਨੂੰ ਕਹਿਤਾ ਵੀ ਸਾਡੇ ਸੇਮ ਨਾਲ ਤੇ ਜੇ ਤੁਸੀਂ ਮਾਲ ਚਾਰਨਾ ਨਾ ਤਾਂ ਤੁਹਾਨੂੰ ਦੱਸਣਾ ਪਊਗਾ ਵੀ ਕਿਹੜੇ ਕਿਸਾਨ ਨੇ ਅੱਗ ਲਾਈ ਹੈ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਜੈਤੋ ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ। ਝੋਨੇ ਦੀ ਫਸਲ ਦੀ ਜਿਹੜੀ ਖਰੀਦ ਹੈ ਉਹ ਸ਼ੁਰੂ ਹੋਈ ਨੂੰ ਲਗਭਗ ਅੱਜ ਪੂਰੇ ਦੋ ਮਹੀਨੇ ਹੋ ਗਏ। ਪੰਦਰਾਂ ਸਤੰਬਰ ਤੋਂ ਸਰਕਾਰ ਕਹਿੰਦੀ ਹੈ ਕਿ ਝੋਨਾ ਖਰੀਦਣਾ ਸੀ ਸ਼ੁਰੂ ਕੀਤਾ, ਪਰ ਬੰਦ ਕਦੋਂ ਕੀਤਾ ਉਹ ਤੁਹਾਨੂੰ ਅਸੀਂ ਦੱਸਦੇ ਹਾਂ। ਸਾਡੇ ਨਾਲ ਕਿਸਾਨ ਮੌਜੂਦ ਨੇ, ਪਿੰਡ ਇਹਨਾਂ ਦਾ ਘਣੀਆਂ, ਘਣੀਏ ਪਿੰਡ ਦੇ ਕਿਸਾਨ ਨੇ ਜੋ ਪਹਿਲਾਂ ਆਪਣੇ ਜੋ ਪਿੰਡ ਮੰਡੀ ਸੀਗੀ ਉੱਥੇ ਝੋਨਾ ਢੇਰੀ ਕਰਕੇ ਰੱਖਦੇ ਆ, ਕਈ ਦਿਨ ਉਡੀਕਦੇ ਆ, ਜਦੋਂ ਭਾਅ ਨਹੀਂ ਲੱਗਦਾ ਤਾਂ ਇਹਨਾਂ ਨੂੰ ਪਤਾ ਲੱਗਦਾ ਕਿ ਭਾਈ ਮੰਡੀ ਬਾਈ ਤਾਂ ਖਰੀਦ ਬੰਦ ਹੋ ਗਈ ਹੈ। ਹੁਣ ਉਹ ਜੈਤੋ ਲੈ ਕੇ ਆਏ ਆ, ਇੱਥੇ ਕੀ ਹਾਲਾਤ ਨੇ ਪਹਿਲਾਂ ਸਾਰੀ ਗੱਲਬਾਤ ਕਰਦੇ ਆ। ਬਾਈ ਜੀ, ਕਿੰਨੇ ਦਿਨ ਹੋ ਗਏ ਝੋਨਾ ਵੱਢਿਆਂ ਨੂੰ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪੰਜ ਛੇ ਦਿਨ ਹੋ ਗਏ ਜੀ ਦਾਣਾ ਮੰਡੀ ਦੇ ਵਿੱਚ ਝੋਨਾ ਸਿੱਟੇ ਨੂੰ ਵੱਢ ਕੇ ਤੇ ਸਾਡੇ ਪਿੰਡ ਦੇ ਵਿੱਚ ਕਾਫੀ ਰਕਬਾ ਹਜੇ ਝੋਨਾ ਵੱਢਣ ਕੰਨੀਓ ਖੜਾ ਗਾ, ਤੇ ਬਾਰਾਂ ਤਰੀਕ ਨੂੰ ਇਹ ਕਹਿੰਦੇ ਖਰੀਦ ਸਾਡੀ ਬੰਦ ਆ।
ਜੀ, ਜੀ, ਠੀਕ ਹੈ।
ਅਸੀਂ ਇਹਨਾਂ ਦੀਆਂ ਉਹ ਇੰਸਪੈਕਟਰ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਮੰਡੀ ਬੰਦ ਹੈ ਉਸ ਤੋਂ ਬਾਅਦ ਚੋਂ ਅਸੀਂ ਅੱਗੇ ਪਹੁੰਚ ਕੀਤੀ, ਡੀ ਆਪਣਾ ਡੀਐਮਓ ਆਏ ਸਾਡੀ ਦਾਣਾ ਮੰਡੀ 'ਚ, ਐਸਡੀਐਮ ਸਾਹਿਬ ਵੀ ਆਏ।
ਜੀ। ਜੀ,
ਗੇੜਾ ਕੱਢ ਕੇ ਮੁੜੇ, ਮੰਡੀ ਦੇ ਵਿੱਚ ਢੇਰੀਆਂ ਦੇਖ ਕੇ ਆਏ ਆ, ਉਹਨਾਂ ਦੇ ਸਾਹਮਣੇ ਅੱਖਾਂ ਦੇ ਢੇਰੀਆਂ ਪਈਆਂ ਸੀਗੀਆਂ। ਕਹਿੰਦੇ ਜੀ ਟਰਾਲੀਆਂ ਲਹੀ ਜਾਂਦੀਆਂ ਸੀਗੀਆਂ।
ਟਰਾਲੀਆਂ ਲਈ ਜਾਂਦੀਆਂ ਸੀ।
ਹੂੰ
ਉਹਨਾਂ ਦੇ ਤੁਸੀਂ ਰਿਕਾਰਡ ਉਹਨਾਂ ਤੋਂ ਲੈ ਸਕਦੇ ਹੋ, ਸਾਡੇ ਕੋਲ ਵੀ ਹੈਗਾ ਉਹ।
ਵੈਸੇ ਵੈਸੇ ਕਿੰਨਾ ਕੁ ਝੋਨਾ ਤੁਹਾਡੀ ਜਿਹੜੀ ਪਿੰਡ ਵਾਲੀ ਮੰਡੀ 'ਚ ਪਿਆ ਹੋਊਗਾ?
ਸਾਡੀ ਦਾਣਾ ਮੰਡੀ ਦੇ ਵਿੱਚ ਚਾਰ ਪੰਜ ਹਜ਼ਾਰ ਗੱਟਾ ਪਿਆ ਸੀਗਾ, ਇਹ ਸਾਰਾ ਹੁਣ ਅਸੀਂ ਚੱਕ ਕੇ ਜੈਤੋ ਮੰਡੀ 'ਚ ਲੈ ਕੇ ਆਏ ਆ ਜੀ।
ਸਾਰਾ ਲੈ ਆਂਦਾ ਇੱਥੇ?
ਹਾਂਜੀ ਹਾਂਜੀ, ਇੱਥੇ ਆ ਕੇ ਬੋਲੀ ਲਵਾਉਣੀ ਪੈ ਰਹੀ ਹੈ।
ਠੀਕ ਹੈ।
ਫਿਰ ਕੀ ਫਾਇਦਾ ਇਹੋ ਜਿਹੀਆਂ ਸਰਕਾਰਾਂ ਦਾ ਮੰਡੀਆਂ ਬਣਾਉਣ ਦਾ ਪਿੰਡਾਂ ਦੇ ਵਿੱਚ, ਜੇ ਸਾਨੂੰ ਐਡੀ ਵਾਟ ਸ਼ਹਿਰਾਂ ਦੇ ਵਿੱਚ।
ਹੂੰ
ਪਹਿਲਾਂ ਤਾਂ ਝਾੜ ਘਟ ਗਿਆ ਸੀ ਸਾਡਾ, ਠੀਕ ਆ, ਪਹਿਲਾਂ ਕਣਕ ਨੂੰ ਮਾਰ ਪਈ, ਝਾੜ ਘਟ ਗਿਆ, ਇੱਕ ਪਾਸੇ ਹੜ੍ਹ ਆਏ ਪਏ ਆ, ਇੱਕ ਪਾਸੇ ਝਾੜ ਘਟਿਆ, ਤੇ ਹੁਣ ਸਾਨੂੰ ਖਰਚਾ ਕਰਕੇ ਪੱਲਿਓਂ ਤੇਲ ਮਚਾ ਕੇ ਇੱਥੇ ਸ਼ਹਿਰਾਂ ਵਾਲੀਆਂ ਮੰਡੀਆਂ ਦੇ ਵਿੱਚ ਸਾਨੂੰ ਝੋਨਾ ਲਿਆ ਕੇ ਵੇਚਣਾ ਪੈ ਰਿਹਾ।
ਜੀ, ਹੂੰ
ਕੀ ਗੱਲ, ਸਾਡੀਆਂ ਪਿੰਡਾਂ ਦੀਆਂ ਮੰਡੀਆਂ ਫਿਰ ਨਾਂ ਦੀਆਂ ਮੰਡੀਆਂ ਨੇ?
ਹੂੰ
ਬੰਦ ਕਰਦੇ ਨੇ ਉਹਨਾਂ ਨੂੰ, ਰਿਕਾਰਡ ਦੇ ਵਿੱਚ ਕਿਉਂ ਰੱਖੀਆਂ ਨੇ ਉਹ? ਕਿਉਂ ਉੱਥੇ ਅਫਸਰਾਂ ਦਾ ਖਰਚਾ ਪਵਾਉਂਦੇ ਆ ਉਹ?
ਹਾਂ, ਝੋਨਾ ਵੱਢਣ ਨੂੰ ਕਿੰਨੇ ਦਿਨ ਹੋ ਗਏ ਬਈ ਤੁਹਾਨੂੰ?
ਝੋਨਾ ਵੱਢਣ ਨੂੰ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ ਹੋ ਗਏ ਆ।
ਹਾਂਜੀ ਹਾਂਜੀ,
ਠੀਕ ਹੈ, ਮਤਲਬ ਝੋਨਾ ਤੁਹਾਡਾ ਲੈ ਲੈ ਕੇ ਤੁਰੇ ਫਿਰਦੇ ਹੋ ਕਿ ਭਾਈ ਕੋਈ ਲੈ ਲਓ ਲੈ ਲਓ, ਆਹ ਹਾਲਾਤ ਹੋਏ ਪਏ।
ਬਿਲਕੁਲ ਜੀ, ਬਹੁਤ ਮਾੜੀ ਸਰਕਾਰ ਆ। ਪਹਿਲਾਂ ਤਾਂ ਲਾਈਟ ਛਡਾਉਣ ਦੇ ਵਾਸਤੇ ਕਿਸਾਨ ਨੂੰ ਧਰਨਾ ਲਾਉਣਾ ਪੈਂਦਾ, ਫਿਰ ਇਹ ਕਹਿੰਦੇ ਹੈਗੇ ਵੀ ਕਿਸਾਨ ਜਗ੍ਹਾ ਦੇਖਦੇ ਆ ਧਰਨਾ ਲਾਉਣ ਲੱਗੇ, ਵਜ੍ਹਾ ਨਹੀਂ ਦੇਖਦੇ।
ਹਾਂ
ਪਹਿਲਾਂ ਤਾਂ ਜੀ ਝੋਨਾ ਲਾਉਣ ਵਾਸਤੇ, ਲਾਈਟ ਛਡਾਉਣ ਵਾਸਤੇ ਸਾਨੂੰ ਧਰਨਾ ਲਾਉਣਾ ਪੈਂਦਾ।
ਹੂੰ
ਹੁਣ ਅਸੀਂ ਸਾਡਾ ਝੋਨਾ ਲੈ ਕੇ ਤੁਰੇ ਫਿਰਦੇ ਹਾਂ ਵੀ ਸਾਡਾ ਕੋਈ ਝੋਨਾ ਲੈ ਲੇ, ਉਹਦੇ ਵਾਸਤੇ ਸਾਨੂੰ ਇਹ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ। ਹੋਰ ਅੱਕਿਆ ਵਾ, ਸਾਡੇ ਕੋਲੇ ਕੀ ਹੱਲ ਹੈ ਜੀ?
ਕਿੰਨੇ ਕਿਸਾਨ ਤੁਹਾਡੇ ਪਿੰਡ ਦੇ ਇੱਥੇ ਆਏ ਅੱਜ?
ਸਾਡੇ ਅੱਠ ਸੱਤ ਅੱਠ ਨੌ ਕਿਸਾਨ ਆਏ ਆ ਜੀ।
ਅੱਠ ਨੌ ਕਿਸਾਨ ਆਏ ਆ।
ਹਾਂਜੀ ਹਾਂਜੀ।
ਤੁਸੀਂ ਤੁਸੀਂ ਵੀ ਆਏ ਹੋ ਜੀ ਇੱਥੇ ਲੈ ਕੇ?
ਹਾਂਜੀ ਹਾਂਜੀ, ਅਸੀਂ ਵੀ ਲੈ ਕੇ ਆਏ ਹਾਂ ਜੀ।
ਤੁਹਾਡਾ ਕਿੰਨਾ ਝੋਨਾ?
ਆਪਣਾ ਝੋਨਾ ਦਸਾਂ ਬਾਰਾਂ ਕਿੱਲਿਆਂ ਦਾ ਸੀ ਜੀ।
ਦਸਾਂ ਬਾਰਾਂ ਕਿੱਲਿਆਂ ਦਾ।
ਹਾਂਜੀ, ਵੱਢਣ ਨੂੰ ਮੈਨੂੰ ਤਾਂ ਦਸ ਬਾਰਾਂ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਵੱਢਿਆਂ ਨੂੰ? ਦਸ ਬਾਰਾਂ ਦਿਨ ਹੋ ਗਏ ਆ। ਲੱਗਿਆ ਨਹੀਂ ਭਾਅ ਉੱਥੇ?
ਹੁਣ ਇੱਥੇ ਲੈ ਕੇ ਆਇਆ, ਹੁਣ ਤਾਂ ਇੱਥੇ ਤਾਂ ਲੱਗ ਗਿਆ ਤਕਰੀਬਨ। ਹਾਂ,
ਇੱਥੇ ਨਹੀਂ, ਉੱਥੇ ਪਿੰਡ ਮੰਡੀ 'ਚ ਕਹਿੰਦੇ ਕੀ ਹੈ, ਕਿਉਂ ਨਹੀਂ ਲੱਗਦਾ, ਕੀ ਹੋਇਆ?
ਬਸ ਮੌਚਰ ਨਹੀਂ ਆਉਂਦਾ ਜੀ, ਆਏ ਆ ਜਾਓ ਆ ਬਾਵਾ।
ਹੂੰ
ਹੁਣ ਜਦੋਂ ਮੌਚਰ ਆਇਆ, ਹੁਣ ਕਹਿੰਦੇ ਮੰਡੀ ਬੰਦ ਹੋ ਗਈ।
ਅੱਛਾ, ਮੋਚਰ ਕਿੰਨਾ ਆਇਆ ਹੁਣ ਤੁਹਾਡਾ?
ਹੁਣ ਤਾਂ ਚੌਦਾਂ ਪੰਦਰਾਂ ਹੀ ਆ ਜੀ।
ਚੌਦਾਂ ਪੰਦਰਾਂ।
ਹਾਂ, ਹੁਣ ਮੰਡੀ ਬੰਦ ਹੋ ਗਈ।
ਹੁਣ ਕਹਿੰਦੇ ਮੰਡੀ ਬੰਦ ਹੋ ਗਈ। ਠੀਕ ਹੈ।
ਹਾਲਾਂਕਿ ਜਦੋਂ ਮੰਡੀ ਸਟਾਰਟ ਸ਼ੁਰੂ ਕੀਤੀ ਸੀ, ਪੰਦਰਾਂ ਪਹਿਲਾਂ ਸ਼ੁਰੂ ਕਰਤੀ, ਉਦੋਂ ਕੋਈ ਝੋਨਾ ਹਜੇ ਪਾਣੀ ਲਾਉਂਦੇ ਸੀ, ਵੱਢਣ ਜਾਂ ਬਾਹਲੀ ਦੂਰ ਦੀ ਗੱਲ ਆ।
ਹੂੰ ਜੀ। ਹੂੰ
ਪੰਦਰਾਂ ਦਿਨ ਮਗਰੋਂ, ਪੰਦਰਾਂ ਪਹਿਲਾਂ ਮੰਡੀ ਸ਼ੁਰੂ ਕਰਕੇ ਚੱਲਦੇ ਝੋਨੇ ਝੋਨਾ ਜਦੋਂ ਕਿਸਾਨਾਂ ਦਾ ਖੇਤ ਖੜ੍ਹਾ ਹੈ, ਮੰਡੀ ਬੰਦ ਕਰਤੀ।
ਹੂੰ ਹੂੰ
ਵੀ ਤੁਸੀਂ ਸ਼ੁਰੂ ਹੀ ਮੰਡੀ ਉਦੋਂ ਕਰੋ ਜਦੋਂ ਝੋਨਾ ਕਿਸਾਨ ਵੱਢਣ ਲੱਗ ਗਏ, ਤੇ ਬੰਦ ਉਦੋਂ ਕਰੋ ਜਦੋਂ ਮੰਡੀ 'ਚੋਂ ਖਤਮ ਹੋ ਗਿਆ ਝੋਨਾ, ਮੰਡੀ ਬੰਦ ਹੋ ਗਈ।
ਜੀ। ਹਾਂ,
ਹੁਣ ਮੰਡੀ ਦੇ ਵਿੱਚ ਤਾਂ ਘੱਟੋ ਘੱਟ ਸੱਤ ਅੱਠ ਹਜ਼ਾਰ ਗੱਟਾ ਪਿਆ ਤੇ ਇਹਨਾਂ ਨੇ ਮੰਡੀ ਬੰਦ ਕਰਤੀ। ਹੁਣ ਸਾਰਾ ਚੱਕ ਕੇ ਇੱਥੇ ਲੈ ਕੇ ਆਏ ਆ।
ਤੇ ਤੁਸੀਂ ਜਿਵੇਂ ਜਿਵੇਂ ਆਖਿਆ ਕਿ ਪਿੰਡ ਹਾਲੇ ਵੱਢਣ ਵਾਲਾ ਵੀ ਰਹਿੰਦਾ ਲੋਕਾਂ ਦਾ।
ਵੱਢਣ ਵਾਲਾ ਵੀ ਰਹਿੰਦਾ ਜੀ, ਬਸੇ ਕਈ ਲੋਕਾਂ ਦਾ ਖੜਾ ਹੈ, ਮੱਕੀਆਂ ਵਾਲਾ ਝੋਨਾ ਖੜਾ ਹੈ ਜੀ।
ਹੂੰ ਹੂੰ ਤੇ ਫਿਰ ਉਹਨਾਂ ਦਾ ਕੀ ਹਾਲਾਤ ਬਣਨਗੇ ਜਿਹੜੇ ਸਾਨੂੰ ਤੁਹਾਡਾ ਨਹੀਂ ਚੱਕੀਦਾ?
ਹੁਣ ਹੁਣ ਦੇਖੋ ਹੁਣ ਕੀ ਹਾਲਾਤ, ਮੁੜ ਕੇ ਧਰਨੇ ਮੁਜ਼ਾਹਰੇ ਕਰਨੇ ਪੈਣਗੇ, ਮੁੜ ਕੇ ਆਹੀ ਹੱਲਾ, ਹੋਰ ਤਾਂ ਕੋਈ ਹੱਲ ਹੀ ਨਹੀਂ।
ਬਾਪੂ, ਤੁਸੀਂ ਵੀ ਲੈ ਕੇ ਆਏ ਹੋ ਝੋਨਾ?
ਹਾਂ, ਝੋਨਾ ਹੈਗਾ ਮੇਰਾ ਢਾਈ ਕਿੱਲਿਆਂ ਦਾ ਝੋਨਾ।
ਕਿੰਨਾ ਤੁਹਾਡਾ? ਢਾਈ ਕਿੱਲਿਆਂ ਦਾ।
ਹਾਂ, ਵੱਢੇ ਨੂੰ ਅੱਠ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਵੱਢਿਆਂ ਨੂੰ? ਅੱਠ ਦਿਨ ਹੋ ਗਏ।
ਹਾਂ, ਅੱਠ ਦਿਨ ਹੋ ਗਏ ਮੰਡੀ 'ਚ ਬੈਠੇ ਨੂੰ ਇੱਥੇ ਇੱਥੇ ਬੈਠੇ ਨੂੰ।
ਇੱਥੇ ਇੱਥੇ ਬੈਠੇ ਨੂੰ ਅੱਠ ਦਿਨ ਹੋ ਗਏ। ਠੀਕ ਹੈ, ਇਹ ਤੋਂ ਪਹਿਲਾਂ
ਪਹਿਲਾਂ ਉੱਦਾਂ ਹੀ ਵੱਢ ਕੇ ਇੱਥੇ ਲਿਆਂਦਾ, ਸਿੱਧਾ ਲਿਆਂਦਾ।
ਸਿੱਧਾ ਹੀ ਇੱਥੇ ਲਿਆਂਦਾ, ਤੁਹਾਨੂੰ ਪਤਾ ਲੱਗ ਗਿਆ ਕਿ ਬੰਦ ਹੋ ਗਈ ਉੱਥੇ।
ਹਾਂ, ਮੇਰਾ ਪਿੰਡ ਤਾਂ ਸੇਵੇ ਵਾਲਾ।
ਪਿੰਡ ਕਿਹੜਾ ਤੁਹਾਡਾ? ਸੇਵੇ ਵਾਲਾ।
ਹਾਂ, ਮੰਡੀ ਤਾਂ ਹੈ ਹੀ ਨਹੀਂ ਉੱਥੇ, ਹੈ ਨਹੀਂ।
ਉੱਥੇ ਮੰਡੀ ਹੈ? ਉੱਥੇ ਮੰਡੀ ਹੈ ਨਹੀਂ ਕਿ ਮਤਲਬ ਤੁਹਾਨੂੰ ਤਾਂ ਇੱਥੇ ਆਉਣਾ ਪੈਂਦਾ।
ਹਾਂ, ਇੱਥੇ ਆਉਂਦਾ ਅੱਠ ਦਿਨ ਹੋ ਗਏ।
ਤੁਹਾਨੂੰ ਅੱਠ ਦਿਨ ਹੋ ਗਏ ਇੱਥੇ, ਕੀ ਕਾਰਨ ਹੈ, ਕਿਉਂ ਨਹੀਂ ਤੋਲਿਆ, ਕੀ ਹੈ?
ਕੋਈ ਪੁੱਛਦਾ ਹੀ ਨਹੀਂ ਇੱਥੇ ਕਿਸੇ ਨੂੰ, ਕਿ ਕਿਸੇ ਨੇ ਮੋਚਰ ਆ।
ਅੱਛਾ, ਪੁੱਛਣ ਨਹੀਂ ਆਉਂਦੇ।
ਪਹਿਲਾਂ ਮਾਰਕੀਟ ਕਮੇਟੀ 'ਚ ਮੈਂ ਸਤਾਰਾਂ ਕਢਾ ਕੇ ਲਿਆ ਸੀ ਅਤੇ ਅੱਜ ਵੀਹ ਦੱਸੀ ਜਾਂਦੇ ਆ।
ਹੂੰ ਅੱਛਾ,
ਹਾਂ, ਕੱਲ੍ਹ ਵੀ ਵੀਹ ਦੱਸਿਆ।
ਵੱਧ ਗਿਆ ਹੁਣ?
ਹਾਂ, ਵੱਧ ਗਿਆ।
ਇਹ ਤੋਂ ਬਾਅਦ ਹੋਰ ਵਧੂ ਫਿਰ, ਤਰੇਲਾਂ ਪੈਣਗੀਆਂ।
ਤੇ ਉਹ ਹਾਂ।
ਹੂੰ
ਮੌਚਰ ਤਾਂ ਦੇਖਣਾ ਹੀ ਦੇਖਣਾ ਜੀ। ਇਹਨਾਂ ਦਾ ਪਤਾ ਕੀ ਆ, ਪਹਿਲਾਂ ਹੁੰਦਾ ਸੀ ਮਾਰਕੀਟ ਕਮੇਟੀ ਦਾ ਰਜਿਸਟਰ, ਜਦੋਂ ਦਾਣਾ ਮੰਡੀ ਦੇ ਵਿੱਚ ਢੇਰੀ ਆ ਗਈ ਮਾਰਕੀਟ ਕਮੇਟੀ ਲਿਖਦੀ ਸੀਗੀ ਵੀ ਅਸੀਂ ਸਾਡੀ ਦਾਣਾ ਮੰਡੀ ਦੇ ਵਿੱਚ ਇੰਨਾ ਝੋਨਾ ਆ ਗਿਆ, ਇਹਦੀ ਜ਼ਿੰਮੇਵਾਰੀ ਮਾਰਕੀਟ ਕਮੇਟੀ ਦੀ ਹੁੰਦੀ ਹੈ।
ਹੂੰ ਜੀ
ਜਦੋਂ ਦਾਣਾ ਮੰਡੀ ਦੇ ਵਿੱਚ ਕੋਈ ਬੰਦਾ ਆਪਦੀ ਫਸਲ ਲੈ ਕੇ ਐਂਟਰ ਹੋ ਜੇ, ਉਹਦਾ ਨਫਾ ਨੁਕਸਾਨ ਮਾਰਕੀਟ ਕਮੇਟੀ ਨੇ ਦੇਖਣਾ ਹੁੰਦਾ।
ਜੀ
ਇਹ ਇਹਨਾਂ ਦਾ ਕੋਈ ਦਾਣਾ ਮੰਡੀ ਦੇ ਵਿੱਚ ਰਜਿਸਟਰ ਹੀ ਨਹੀਂ ਹੁੰਦਾ, ਮਾਰਕੀਟ ਕਮੇਟੀ ਵਾਲੇ ਰਜਿਸਟਰ ਲੈ ਕੇ ਬੈਠਦੇ ਨਹੀਂ, ਉੱਥੇ ਕੋਈ ਰਿਕਾਰਡ ਲਿਖਦੇ ਨਹੀਂ।
ਹੂੰ ਹੂੰ
ਪੰਦਰਾਂ ਪੰਦਰਾਂ ਦਿਨ ਹੋ ਗਏ ਝੋਨੇ ਨੂੰ, ਆਹ ਬਾਈ ਦਾ ਪੰਦਰਾਂ ਦਿਨ ਦੱਸੀ ਜਾਂਦਾ, ਮੈਂ ਹਫ਼ਤਾ ਦੱਸੀ ਜਾਂਦਾ। ਇਹਨੂੰ ਪੁੱਛੋ ਪੰਦਰਾਂ ਦਿਨ ਪਹਿਲਾਂ ਤਾਂ ਮੰਡੀ ਚੱਲਦੀ ਸੀ ਨਾ, ਕਿਸੇ ਨੇ ਲਿਖਿਆ ਰਜਿਸਟਰ ਦੇ ਵਿੱਚ ਵੀ ਹਾਂ ਇੱਥੇ ਮਾਲ ਪਿਆ?
ਹੂੰ ਹੂੰ ਹੂੰ
ਹੱਥ ਝਾੜ ਕੇ ਮੁੜਾ, ਇਹ ਕਹਿੰਦੇ ਜੀ ਦਾਣਾ ਮੰਡੀ ਦੇ ਵਿੱਚ ਤਾਂ ਮਾਲ ਹੀ ਹੈ ਨਹੀਂ ਕਣਗੇ, ਖਤਮ ਹੋ ਗਿਆ, ਮੰਡੀ ਬੰਦ ਹੋ ਗਈ ਬਸ।
ਅੱਛਾ, ਹਾਂ
ਐਸਡੀਐਮ ਸਾਹਿਬ ਆਪ ਦੇਖ ਕੇ ਆਏ ਹੈਗੇ।
ਜਦੋਂ ਐਸਡੀਐਮ ਸਾਹਿਬ ਆਪ ਦੇਖ ਕੇ ਆਇਆ, ਉਦੋਂ ਦਸ ਤੋਂ ਬਾਰਾਂ ਟਰਾਲੀਆਂ ਲਈ ਜਾਂਦੀਆਂ ਸੀ।
ਹਾਂ, ਹੁਣ ਸਾਨੂੰ ਇੱਥੇ ਲੈ ਕੇ ਆਉਣਾ ਪੈ ਰਿਹਾ ਝੋਨਾ,
ਠੀਕ ਹੈ, ਉਹ ਕਹਿੰਦੇ ਹੈ ਹੀ ਨਹੀਂ ਝੋਨਾ ਉੱਥੇ।
ਹਾਂ, ਉਹ ਟਰਾਲੀਆਂ ਲੈਂਦੀਆਂ ਦਿਸੀਆਂ ਹੀ ਨਹੀਂ ਉਹਨੂੰ।
ਇੱਥੇ ਲੈ ਕੇ ਆਏ ਆ ਜੀ।
ਹੂੰ ਹੂੰ
ਹੁਣ ਨਹੀਂ ਹੋਣਾ, ਜਦੋਂ ਚੱਕ ਲਿਆ ਇੱਥੇ ਲਿਆ ਕੇ ਵੇਚਣਾ ਪਿਆ, ਹੁਣ ਤਾਂ ਹੈ ਨਹੀਂਗਾ।
ਹੂੰ
ਜਦੋਂ ਚੱਕ ਕੇ ਲਿਆ ਕੇ ਅਸੀਂ ਮੰਡੀ ਦੇ ਵਿੱਚ ਇੱਥੇ ਜੈਤੋ ਵੇਚਣਾ, ਫਿਰ ਸਾਨੂੰ ਫਾਇਦਾ ਕੀ ਹੈ ਘਣਗੇ ਮੰਡੀ ਰੱਖਣ ਦਾ?
ਬਿਲਕੁਲ।
ਛੇ ਸੱਤ ਸੌ ਰੁਪਇਆ ਦਿਹਾੜੀ ਆ, ਪਹਿਲਾਂ ਆਪਦਾ ਖਰਚਾ ਹੀ ਨਹੀਂ ਪੂਰਾ ਆਉਂਦਾ, ਮੁੜ ਕੇ ਦਿਹਾੜ ਗਏ ਇਕੱਠੇ ਕਰਕੇ ਭਰ ਕੇ ਟਰਾਲੀਆਂ ਭਰ ਕੇ ਇੱਥੇ ਲੈ ਕੇ ਆਓ, ਫਿਰ ਪਹਿਲਾਂ ਪਿੰਡ ਮੰਡੀ 'ਚ, ਫਿਰ ਮੰਡੀ ਪਿੰਡੋਂ ਬੰਦ ਕਰ ਦੇਣ, ਕੰਮ ਹੀ ਨਿਬੇੜ ਦੇਣ, ਬੰਦਾ ਇੱਕ ਪਾਸੇ ਤਾਂ ਹੋ ਜੇ ਵੀ ਭਾਈ ਉੱਥੇ ਲੈ ਕੇ ਜਾਣਾ ਆਪਦਾ, ਜਦੋਂ ਵਿਹਲਾ ਹੋ ਜੇ ਉਦੋਂ ਲਿਆਵੇ।
ਹੂੰ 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 ਬਿਲਕੁਲ। ਹਾਂ ਬਾਈ ਬਾਈ ਕਿਵੇਂ ਜਿਵੇਂ ਕਿਸਾਨ ਪਹੁੰਚੇ ਆ ਮੰਡੀ ਦੇ ਵਿੱਚ ਝੋਨਾ ਲੈ ਕੇ, ਕਹਿੰਦੇ ਆ ਕਿ ਸੱਤ ਅੱਠ ਕਿਸਾਨ ਤਾਂ ਪਹੁੰਚ ਗਏ, ਬਾਕੀ ਹਾਲੇ ਵੱਢਣ ਵਾਲਾ ਵੀ ਪਿਆ, ਤੇ ਸਰਕਾਰ ਕਹਿੰਦੀ ਹੈ ਕਿ ਖਰੀਦ ਬੰਦ ਕਰਤੀ ਝੋਨੇ ਦੀ।
ਹਮਤਾਜ, ਗੱਲ ਪਤਾ ਕੀ ਆ, ਸਰਕਾਰ ਚਾਹੁੰਦੀ ਆ ਵੀ ਕਿਸਾਨਾਂ ਨੂੰ ਲੁੱਟਿਆ ਕਿਵੇਂ ਜਾਵੇ।
ਹੂੰ
ਇੱਕ ਪਾਸੇ ਸਰਕਾਰ ਕਹਿੰਦੀ ਆ ਡਿਵਰਸੀਫਿਕੇਸ਼ਨ ਲਿਆਓ ਜੀ, ਘੱਟ ਪਾਣੀ ਵਾਲੇ ਬੀਜ ਲਾਓ, ਘੱਟ ਪਾਣੀ ਵਾਲੀਆਂ ਜਿਹੜੀਆਂ ਨਸਲਾਂ ਪੀ ਆਰ ਛੱਬੀ ਵਰਗੀਆਂ ਨਸਲਾਂ ਲਾਓ ਤੁਸੀਂ।
ਜੀ
ਕਿਸਾਨਾਂ ਨੂੰ ਲਗਾਤਾਰ ਉਦੋਂ ਖੇਤੀਬਾੜੀ ਦੇ ਮਾਹਰਾਂ ਦਾ ਮੇਲਿਆਂ ਤੇ ਇਹ ਗੱਲਾਂ ਕਹੀਆਂ ਜਾਂਦੀਆਂ, ਪਰ ਅੱਜ ਪਲੇਟਫਾਰਮ ਤੇ ਹੋ ਕੀ ਰਿਹਾ ਮੈਦਾਨ ਦੇ ਵਿੱਚ?
ਹੂੰ ਹੂੰ
ਅਸਲ ਤੁਸੀਂ ਆਹ ਦੇਖਿਆ ਨਾ ਜੈਤੋ ਮੰਡੀ ਦਾ ਹਾਲ। ਇਹ ਜੈਤੋ ਮੰਡੀ ਦੇ ਵਿੱਚ ਪਿੰਡ ਘਣੀਏ ਤੋਂ, ਹਾਲਾਂਕਿ ਇਹਨਾਂ ਦੇ ਪਿੰਡ ਦੇ ਵਿੱਚ ਮੰਡੀ ਆ, ਇਸ ਤਰ੍ਹਾਂ ਨਾਲ ਬਹੁਤ ਪਿੰਡਾਂ ਦੇ ਵਿੱਚ ਜਿਹੜੀਆਂ ਮੰਡੀਆਂ ਜਿਹੜੀਆਂ ਦੇ ਰੂਲ ਮੁਤਾਬਕ ਝੋਨਾ ਉੱਥੇ ਵਿਕਣਾ ਚਾਹੀਦਾ, ਪਰ ਹੋਇਆ ਕੀ, ਜਦੋਂ ਪੰਦਰਾਂ ਦਿਨ ਕਿਸਾਨ ਦਾ ਝੋਨਾ ਉੱਥੇ ਪਿਆ ਰਿਹਾ, ਇੱਕ ਪਾਸੇ ਕਿਸਾਨ ਨੇ ਆਪਦਾ ਝੋਨਾ ਵੇਚ ਕੇ ਆਪਦੀ ਅਗਲੀ ਬਿਜਾਈ ਦੀ ਆ ਵੀ ਸਮਾਂ ਆ ਰਿਹਾ, ਕਣਕ ਦੀ ਬਿਜਾਈ ਕਰਨੀ ਆ, ਉੱਤੋਂ ਮੌਸਮ ਖੁਸ਼ਕ ਆ ਤੇ ਰੌਣੀ ਵੀ ਸੁੱਕ ਰਹੀ ਹੈ ਤੇ ਝੋਨੇ ਦਾ ਵੀ ਮੋਇਸਚਰ ਤਕਰੀਬਨ ਇਹਦਾ ਦਸ ਜਾਂ ਬਾਰਾਂ ਹੀ ਹੋਊਗਾ।
ਜੀ ਹੂੰ ਠੀਕ ਹੈ।
ਇਸੇ ਮੋਇਸਚਰ ਘਟਣ ਦੇ ਨਾਲ ਕਿਸਾਨ ਦਾ ਨੁਕਸਾਨ ਹੋ ਗਿਆ।
ਹੂੰ
ਮੰਡੀ ਦੇ ਵਿੱਚ ਝੋਨਾ ਉੱਥੇ ਭਾਅ ਨਹੀਂ ਲੱਗਿਆ ਤਾਂ ਮਜਬੂਰੀ ਬਸ ਜਦੋਂ ਇੱਥੋਂ ਦੇ ਅਧਿਕਾਰੀਆਂ ਦੀ ਦੇਖੋ ਡਿਊਟੀ, ਦੇਖੋ ਕਿਹੋ ਜਿਹੇ ਅਧਿਕਾਰੀਆਂ ਦੀ ਲਾਈ ਜਾਂਦੀ ਆ ਝੋਨੇ ਦੇ ਵਿੱਚ ਝੋਨਾ ਖਰੀਦਣ ਲਈ ਮੰਡੀਆਂ ਦੇ ਵਿੱਚ। ਹਾਲਾਂਕਿ ਮੰਡੀ ਦੇ ਵਿੱਚ ਝੋਨੇ ਦੀ ਖਰੀਦ ਦਾ ਫਰਜ਼ ਬਣਦਾ ਸੈਕਟਰੀ ਸਾਹਿਬ ਦਾ, ਇੰਸਪੈਕਟਰਾਂ ਦਾ।
ਜੀ
ਇੱਥੇ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਇੱਥੇ ਕਿਸਾਨਾਂ ਨੂੰ ਆਪਣੀਆਂ ਮਸ਼ਹੂਰੀਆਂ ਕਰਨ ਲਈ ਹੱਥਾਂ ਦੇ ਵਿੱਚ ਅਖਬਾਰਾਂ ਖਿੱਚ ਕੇ ਇੱਕ ਇੱਕ ਢੇਰੀ ਤੇ ਫੋਟੋ ਖਿੱਚ ਰਹੇ ਆ ਵੀ ਕੱਲ੍ਹ ਨੂੰ ਅਖਬਾਰਾਂ ਦੇ ਵਿੱਚ ਸਾਡੀ ਚਮਕ ਦਮਕ ਬਣ ਜੇ ਵੀ ਸਾਡੇ ਜਿਹੜੀ ਅਫਸਰਸ਼ਾਹੀ ਆ, ਅਸੀਂ ਆਪ ਕਿਸਾਨਾਂ ਦੀ ਮਦਦ ਕਰਕੇ ਝੋਨਾ ਤਲਵਾ ਰਹੇ ਹਾਂ। ਹੁਣ ਹਾਲਾਤ ਕੀ ਹੋਏ ਆ, ਪਿੰਡ ਕਣੀਏ ਦਾ ਝੋਨਾ ਪੰਦਰਾਂ ਦਿਨ ਮੰਡੀ ਦੇ ਵਿੱਚ ਝੋਨਾ ਪਿਆ ਰਿਹਾ। ਅਗਰ ਇੱਕ ਪੁਆਇੰਟ ਝੋਨਾ ਸੁੱਕ ਜਾਂਦਾ ਇੱਕ ਕਿਲੋ ਯਾਨੀ ਕਿ ਕਿਸਾਨ ਦਾ ਨੁਕਸਾਨ ਹੋਇਆ।
ਪੈਂਤੀ ਚਾਲੀ ਕਿਲੋਮੀਟਰ ਪੈਂਦਾ ਸੀ।
ਹੁਣ ਆਹ ਝੋਨੇ ਦਾ ਗਿਆਰਾਂ ਬਾਰਾਂ ਮੋਇਸਚਰ ਹੋਊਗਾ, ਇਹਦਾ ਮਤਲਬ ਸਤਾਰਾਂ ਤੱਕ ਜੇਕਰ ਸਰਕਾਰ ਨੇ ਲੈਣਾ ਤਾਂ ਇੱਕ ਕੁਇੰਟਲ ਮਗਰ ਪੰਜ ਕਿਲੋ ਟੇਢੇ ਢੰਗ ਨਾਲ ਐਮਐਸਪੀ ਖਤਮ ਕਰਤੀ ਇੱਥੋਂ ਦੇ ਪ੍ਰਸ਼ਾਸਨ ਨੇ, ਇੱਥੋਂ ਦੀਆਂ ਸਰਕਾਰਾਂ ਨੇ।
ਜੀ।
ਹੁਣ ਉਲਟਾ ਕਿਸਾਨ ਨੇ ਜਦੋਂ ਮੰਡੀ ਦੇ ਵਿੱਚੋਂ ਝੋਨਾ ਚੱਕਿਆ, ਉਹਨੂੰ ਲੇਬਰ ਪੈ ਗਈ। ਹੁਣ ਘਣੀਆਂ ਪਿੰਡ ਤਕਰੀਬਨ ਇੱਥੋਂ ਬਾਰਾਂ ਤੇਰਾਂ ਕਿਲੋਮੀਟਰ ਆ, ਪੈਂਤੀ ਕਿਲੋਮੀਟਰ ਆ, ਹਾਂ ਸੌਰੀ ਪੈਂਤੀ ਕਿਲੋਮੀਟਰ।
ਨਾ ਨਾ ਪੈਂਤੀ ਕਿਲੋਮੀਟਰ ਹੈ, ਤੀਹ ਪੈਂਤੀ ਪੈਂਤੀ ਕਿਲੋਮੀਟਰ।
ਹੁਣ ਪੈਂਤੀ ਕਿਲੋਮੀਟਰ ਦਾ ਜਿਹੜਾ ਕਿਸਾਨ ਦਾ ਇੱਥੇ ਅੱਠ ਦਸ ਜਾਂ ਬਾਰਾਂ ਕਿਸਾਨ ਜਿੰਨੇ ਵੀ ਪਹੁੰਚੇ ਆ, ਜੇ ਹੁਣ ਪਿੰਡਾਂ ਦੇ ਵਿੱਚ ਮੰਡੀਆਂ ਸਰਕਾਰ ਨੇ ਬੰਦ ਕਰਤੀਆਂ, ਜੇਕਰ ਉਹ ਜੈਤੋ ਲੈ ਕੇ ਆਉਂਦੇ ਆ ਤਾਂ ਉਹਦਾ ਭਾਅ ਵੀ ਰੈਗੂਲਰ ਰਜਿਸਟਰ ਤੇ ਨਹੀਂ ਲੱਗ ਰਿਹਾ, ਉਹਦਾ ਇੱਕ ਟੈਂਪਰੇਲੀ। ਕਿਉਂਕਿ ਅੱਜ ਹੀ ਜਦੋਂ ਮਸਲਾ ਇਹ ਘਣੀਏ ਦਾ ਸਾਡੇ ਕੋਲੇ ਆਇਆ ਤਾਂ ਇਹ ਮੁੰਡੇ ਨੇ ਮੈਨੂੰ ਪਵਿੱਤਰ ਘਣੀਏ ਤੋਂ ਆ, ਤਾਂ ਮੈਂ ਬਲਾਕ ਜੈਤੋ ਦਾ ਬੀਕੇਯੂ ਏਕਤਾ ਸਿੱਧੂਪੁਰ ਦਾ ਆਗੂ ਹੋਣ ਦੇ ਨਾਤੇ ਇਹਨਾਂ ਨੇ ਮੈਨੂੰ ਫੋਨ ਲਾਇਆ, ਮੈਂ ਮੰਡੀ ਦੇ ਵਿੱਚ ਇੱਥੇ ਪਹੁੰਚਿਆ। ਤਾਂ ਜਦੋਂ ਹੀ ਅਸੀਂ ਮੰਡੀ ਦੇ ਵਿੱਚ ਪਹੁੰਚੇ ਤਾਂ ਇਸੇ ਅਫਸਰਸ਼ਾਹੀ ਦੀ ਕੁਸਰ ਮੁਸਰ ਸ਼ੁਰੂ ਹੋ ਗਈ ਸਾਈਡ ਤੇ, ਕਿਉਂਕਿ ਇਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਅਗਰ ਅਸੀਂ ਇਹਨਾਂ ਨੂੰ ਮਤਲਬ ਕਿਸਾਨਾਂ ਦੇ ਸਾਡੇ ਝੋਨੇ ਦਾ ਕੋਈ ਮਸਲੇ ਦਾ ਹੱਲ ਨਹੀਂ ਕਰਦੇ ਤਾਂ ਸੁਭਾਵਿਕ ਗੱਲ ਆ ਫਿਰ ਸੜਕ ਸਾਨੂੰ ਰੋਕਣੀ ਪੈਣੀ ਸੀਗੀ, ਸਾਨੂੰ ਟਰਾਲੀਆਂ ਟੇਢੀਆਂ ਕਰਕੇ ਸੜਕ ਦੇ ਝੋਨੇ ਦੀਆਂ ਭਰੀਆਂ ਲਾਉਣੀਆਂ ਪੈਣੀਆਂ।
ਬਾਈ ਫਿਰ ਜਿਹੜੀ ਸਰਕਾਰ ਕਹਿੰਦੀ ਹੈ ਕਿ ਝੋਨੇ ਦੀ ਫਸਲ ਹੈ ਜਾਂ ਕੋਈ ਵੀ ਕਿਸਾਨ ਦੀ ਫਸਲ ਹੈ ਅਸੀਂ ਰੋਲ ਨਹੀਂ ਦਿਆਂਗੇ, ਮਤਲਬ ਦੋ ਮਹੀਨੇ ਹੋ ਗਏ ਖਰੀਦ ਸ਼ੁਰੂ ਕੀਤੀ ਨੂੰ, ਹੁਣ ਕਹਿੰਦੇ ਖਰੀਦ ਬੰਦ ਹੈ ਤੇ ਆਹ ਫਿਰ ਫਸਲ ਇਹ ਕੌਣ ਲੈ ਕੇ ਜਾਊਗਾ?
ਸਰਕਾਰ ਤਾਂ ਬਹੁਤ ਕੁਛ ਆਂਦੀ ਸੀ, ਸਰਕਾਰ ਤਾਂ ਇਹ ਵੀ ਕਹਿੰਦੀ ਸੀ ਅਸੀਂ ਇੱਕ ਹਫ਼ਤੇ ਦੇ ਵਿੱਚ ਚਿੱਟਾ ਖਤਮ ਕਰ ਦਿਆਂਗੇ। ਆ ਜੈਤੋ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ, ਹੋਰ ਪਿੰਡਾਂ ਦੇ ਵਿੱਚ ਵਿਕ ਰਿਹਾ, ਰੋਜ਼ ਨੌਜਵਾਨ ਮਰ ਰਹੇ ਆ। ਸਰਕਾਰ ਤਾਂ ਇਹ ਵੀ ਕਹਿੰਦੀ ਸੀ ਵਿਦਿਆਰਥੀਆਂ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਅਸੀਂ ਨੌਕਰੀਆਂ ਦੇਵਾਂਗੇ। ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਰਸੋਂ ਚੌਥੇ ਕੀ ਹੋਇਆ, ਉੱਥੇ ਲਾਠੀ ਚਾਰਜ ਹੋਇਆ। ਅਸੀਂ ਪੰਜਾਬ ਦਾ ਹੱਕ ਮੰਗਣ ਲਈ ਸਾਡੇ ਪੰਜਾਬ ਦੀਆਂ ਜਥੇਬੰਦੀਆਂ, ਪੰਜਾਬ ਦੇ ਨੌਜਵਾਨਾਂ ਦੀਆਂ ਕਿਸਾਨ ਜਥੇਬੰਦੀਆਂ ਸਾਰੇ ਹੱਕ ਮੰਗਣ ਗਏ, ਉਲਟਾ ਉਹਨਾਂ ਲੋਕਾਂ ਨੂੰ ਕੁੱਟ ਕੇ ਥਾਣਿਆਂ ਦੇ ਵਿੱਚ ਬੰਦ ਕੀਤਾ। ਪਰ ਹੋਇਆ ਕਿ ਪੰਜਾਬ ਦੇ ਅੱਗੇ ਅੱਜ ਤੱਕ ਕੋਈ ਵੀ ਸਰਕਾਰਾਂ ਨਹੀਂ ਟਿਕ ਸਕੀਆਂ, ਕਿਉਂਕਿ ਪੰਜਾਬ ਦੇ ਖੂਨ ਦੇ ਵਿੱਚ ਸੰਘਰਸ਼ ਜਿਹੜਾ ਖੂਨ ਦੇ ਵਿੱਚੋਂ ਚੱਲਦਾ ਆ ਰਿਹਾ, ਕਿਉਂਕਿ ਇਹ ਇਕੱਲੇ ਕਿਸਾਨਾਂ ਦੇ ਨਹੀਂ, ਪੂਰੇ ਪੰਜਾਬ ਦੇ, ਪੂਰੇ ਭਾਰਤ ਨੂੰ ਬਚਾਉਣ ਦੇ ਲਈ ਲੋਕਾਂ ਨੂੰ ਸੜਕਾਂ ਤੇ ਆਉਣਾ ਪੈਣਾ। ਸੋ ਇਹ ਸਰਕਾਰ ਡਬਲਯੂ ਟੀ ਓ ਦੀਆਂ ਨੀਤੀਆਂ ਲਾਗੂ ਕਰ ਰਹੀ ਆ। ਅਸੀਂ ਪਹਿਲਾਂ ਹੀ ਕਹਿੰਦੇ ਹੁੰਦੇ ਸੀ ਵੀ ਇਹ ਜਿਹੜੀ ਝਾੜੂ ਪੋਚੇ ਦੀ ਸਰਕਾਰ ਆ, ਇਹ ਬੀਜੇਪੀ ਦੀ ਬੀ ਟੀਮ ਆ। ਹੁਣ ਮੰਡੀ ਦੀ ਗੱਲ ਜਿਹੜੀ ਆਪਾਂ ਕਰ ਲਈਏ ਉੱਥੇ ਅੱਗੇ, ਪਿਛਲੇ ਦਿਨੀ ਤੁਸੀਂ ਵੀ ਚੈਨਲ ਤੇ ਖਬਰ ਚਲਾਈ, ਉਹ ਇੱਕ ਇੰਸਪੈਕਟਰ ਨੇ ਆਪਦੀ ਸਰਕਾਰੀ ਆਪਦੇ ਇੱਕ ਦਫ਼ਤਰ ਲੈ ਕੇ ਪ੍ਰਾਈਵੇਟ, ਉਹਦੇ ਵਿੱਚ ਜਿਹੜੀਆਂ ਆਪਦੀਆਂ ਮਸ਼ੀਨਾਂ ਰੱਖ ਲਈਆਂ। ਹੁਣ ਉਹ ਮਸ਼ੀਨਾਂ ਦੀ ਜਿਹੜੀ ਅਫਸਰ ਉਦੋਂ ਮਤਲਬ ਉਹ ਇੰਸਪੈਕਟਰ ਸਾਹਿਬ ਸੀ ਨਾ, ਉਹ ਆਪਦਾ ਸਹੀ ਮੈਨੇ ਆਪਦੀ ਗੱਲ ਨਹੀਂ ਰੱਖ ਸਕੇ। ਉਹਦਾ ਅਸਲ ਵਿੱਚ ਮਸਲਾ ਕੀ ਸੀਗਾ? ਮਸਲਾ ਇਹ ਸੀ ਵੀ ਵੈਸੇ ਤਾਂ ਸ਼ੈਲਰ ਦੀ ਮਸ਼ੀਨ ਮੰਡੀ ਦੇ ਵਿੱਚ ਵੜ ਨਹੀਂ ਸਕਦੀ, ਉਹਨਾਂ ਨੇ ਆਪਦਾ ਇੱਕ ਪ੍ਰਾਈਵੇਟ ਕਮਰਾ ਮਤਲਬ ਕਿ ਲੈ ਕੇ ਉੱਥੇ ਮਸ਼ੀਨਾਂ ਰੱਖ ਲਈਆਂ ਤੇ ਜਿੰਨੇ ਸ਼ੈਲਰਾਂ ਵਾਲੇ ਸੀ ਸਾਰੇ ਕਿਸਾਨ, ਕਿਉਂਕਿ ਕਿਸਾਨ ਜਾਗਰੂਕ ਨਹੀਂ ਹਮ ਹਮਤਾਜ, ਕਿਸਾਨਾਂ ਨੂੰ ਨਹੀਂ ਪਤਾ ਵੀ ਕਿਹੜੀ ਮਸ਼ੀਨ ਨਾਲ ਮੋਇਸਚਰ ਚੈੱਕ ਹੋਣਾ, ਤਾਂ ਜਾਣ ਬੁੱਝ ਕੇ ਉਹ ਇੰਸਪੈਕਟਰ ਨੇ ਸ਼ੈਲਰਾਂ ਮਾਲਕਾਂ ਦੀ ਮਦਦ ਕਰਨ ਲਈ ਇੱਕ ਦੁਕਾਨ ਦੇ ਵਿੱਚ ਆਪਦਾ ਮੋਇਸਚਰ ਮੀਟਰ ਲਿਆ ਕੇ ਤੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਉਸ ਕਮਰੇ ਦੇ ਵਿੱਚ ਮੋਇਸਚਰ ਕਢਾਇਆ ਜਾਂਦਾ ਸੀ, ਜਿਹਦੀ ਢੇਰੀ ਦਾ ਸੋਲਾਂ ਜਾਂ ਸਤਾਰਾਂ ਪਾਸ ਹੋ ਜਾਂਦਾ ਸੀ, ਉਹਦਾ ਜਾਣ ਬੁੱਝ ਕੇ ਇੱਕੀ, ਬਾਈ, ਤੇਈ ਮੋਇਸਚਰ ਕੱਢ ਕੇ ਕਾਟ ਦਵਾਈ ਜਾਂਦੀ ਸੀ। ਉਹਦਾ ਮਸਲਾ ਅਸਲ ਵਿੱਚ ਇਹ ਸੀ।
ਸੋ ਸਾਡਾ ਤਾਂ ਮਤਲਬ ਬੇਨਤੀ ਇਹ ਆ ਸਰਕਾਰ ਨੂੰ,
ਅੱਛਾ, ਇਹਨਾਂ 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 ਤੋਂ ਇਲਾਵਾ ਬਾਈ, ਇਹ ਕਿਸਾਨਾਂ ਤੋਂ ਇਲਾਵਾ ਹੋਰ ਵੀ ਮੰਡੀ ਦੇ ਵਿੱਚ ਕਿਸਾਨ ਜਿਹੜੇ ਕਾਫੀ ਦਿਨਾਂ ਤੋਂ ਬੈਠੇ ਹੋਏ ਆ।
ਤੁਸੀਂ ਪੂਰੀ ਮੰਡੀ ਦੇ ਵਿੱਚ ਰਾਊਂਡ ਲਾ ਸਕਦੇ ਹੋ, ਕੱਲੇ ਕੱਲੇ ਕਿਸਾਨ ਨੂੰ ਪੁੱਛ ਲਓ, ਬਹੁਤ ਸਾਰੇ ਕਿਸਾਨ ਹੋਣਗੇ ਜਿਹੜੇ ਪੰਦਰਾਂ ਦਿਨ ਤੋਂ ਵੀਹ ਦਿਨ ਤੋਂ ਖੱਜਲ ਹੋ ਰਹੇ ਆ। ਉਹਨਾਂ ਦਾ ਝੋਨਾ ਦਾ ਸੁੱਕ ਕੇ ਮੋਇਸਚਰ ਆ ਦਸ ਬਾਰਾਂ, ਉਹ ਮਤਲਬ ਕਿ ਹੋ ਚੁੱਕਿਆ, ਨੁਕਸਾਨ ਉਹਨਾਂ ਦਾ ਹੋ ਚੁੱਕਿਆ। ਪਰ ਮਤਲਬ ਗੱਲ ਇਹ ਹੈ ਨਾ, ਕੱਲੇ ਅਧਿਕਾਰੀਆਂ ਤੇ ਗੱਲ ਨਹੀਂ ਆਉਂਦੀ, ਗੱਲ ਸਰਕਾਰ ਤੇ ਆਉਂਦੀ। ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਦਾਣਾ ਦਾਣਾ ਚੱਕ ਲਾਂਗੇ ਜੀ ਮੰਡੀ ਦੇ ਵਿੱਚੋਂ, ਅੱਛਾ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਘੱਟ ਪਾਣੀ ਵਾਲੀਆਂ ਜਿਹੜੀਆਂ ਨਸਲਾਂ ਪੀ ਆਰ ਇੱਕ ਸੌ ਛੱਬੀ ਵਰਗੇ ਬੀਜ, ਇਕੱਤੀ ਵਰਗੇ ਬੀਜ ਲਾਓ। ਜੇ ਕਿਸਾਨਾਂ ਨੇ ਅੱਜ ਉਹ ਇਕੱਤੀ ਜਾਂ ਛੱਬੀ ਵਰਗੇ ਬੀਜ ਜਿਨ੍ਹਾਂ ਦੀ ਮਨਿਆਦ ਹੀ ਹੋਣਾ ਵੱਢਣ ਦੀ, ਉਹਨਾਂ ਨੇ ਘੱਟ ਪਾਣੀ ਨਾਲ ਪੈਦਾ ਚੌਲ ਕਰ ਲਿਆ ਤੇ ਅੱਜ ਖਰੀਦ ਵੇਰੀ ਸਾਡੀਆਂ ਜੀ ਮੰਡੀਆਂ ਬੰਦ ਆ, ਸਾਡੇ ਜੀ ਸ਼ੈਲਰਾਂ ਦੇ ਵਿੱਚ ਮਾਲ ਪੂਰਾ ਹੋ ਚੁੱਕਿਆ। ਹੁਣ ਸ਼ੈਲਰਾਂ ਦੇ ਵਿੱਚ ਜਿਹੜਾ ਰਿਕਾਰਡ ਦੇ ਵਿੱਚ ਮਾਲ ਪੂਰਾ ਹੋਇਆ, ਉਹ ਅਸਲ ਵਿੱਚ ਸਰਕਾਰ ਜਾਂ ਇਹਨਾਂ ਅਧਿਕਾਰੀਆਂ ਨੂੰ ਪਹਿਲਾਂ ਨਹੀਂ ਪਤਾ ਕਿੱਥੋਂ ਹੋਇਆ। ਅੱਜ ਤਾਂ ਇਹ ਕਹਿੰਦੇ ਵੀ ਸ਼ੈਲਰਾਂ ਦੇ ਵਿੱਚ ਮਾਲ ਪੂਰਾ ਹੋ ਚੁੱਕਿਆ ਜੀ, ਤਾਂ ਸ਼ੈਲਰਾਂ ਦੇ ਵਿੱਚ ਮਾਲ ਅੱਜ ਤੁਸੀਂ ਪਤਾ ਕਰਨ ਨਿਕਲੇ ਹੋ, ਕੱਲੇ ਕੱਲੇ ਕਿਸਾਨ ਦਾ ਆਧਾਰ ਕਾਰਡ ਚੈੱਕ ਕਰਕੇ ਢੇਰੀ ਅਸੀਂ ਤਲਵਾਵਾਂਗੇ ਜੀ, ਬਾਹਰੋਂ ਝੋਨਾ ਆ ਕੇ ਨਾ ਵਿਕ ਜੇ ਇੱਥੇ। ਜਿਸ ਦਿਨ ਝੋਨੇ ਦੀ ਖਰੀਦ ਸ਼ੁਰੂ ਹੋਈ ਸੀ ਉਸ ਦਿਨ ਬਾਹਰੋਂ ਟਰੱਕ ਆ ਕੇ ਇੱਥੇ ਵਿਕਦੇ ਸੀ, ਉਹਦੇ ਅਧਿਕਾਰੀ ਕਿੱਥੇ ਸੀ, ਉਹਦੇ ਸਰਕਾਰ ਕਿੱਥੇ ਸੀ? ਹਰੀਨੌ ਦੇ ਵਿੱਚ ਅਸੀਂ ਦੋ ਸ਼ੈਲਰਾਂ ਦੇ ਖਿਲਾਫ ਉੱਥੇ ਧਰਨਾ ਲਾ ਕੇ ਉਹਨਾਂ ਤੇ ਬਣਦੀ ਕਾਰਵਾਈ ਕਰਾਈ, ਉਹਨਾਂ ਦੇ ਬਾਹਰੋਂ ਆ ਕੇ ਝੋਨਾ ਉੱਥੇ ਟਰਾਲੇ ਅਸੀਂ ਫੜਵਾਏ, ਉਹ ਕਿੱਥੋਂ ਆ ਰਿਹਾ ਸੀ ਸਰਕਾਰ ਨੂੰ ਨਹੀਂ ਪਤਾ। ਤਾਂ ਇਸ ਕਰਕੇ ਅੱਛਾ ਜੇ ਕਿਸਾਨ ਨੇ ਪਰਾਲੀ ਨੂੰ ਅੱਗ ਲਾਤੀ, ਉਹ ਇਹਨਾਂ ਦੇ ਸੈਟਲਾਈਟ ਦੱਸ ਦੇਣਗੇ, ਉਹ ਇਹਨਾਂ ਦੇ ਅਧਿਕਾਰੀ ਵੀ, ਨੋਡਲ ਅਫਸਰ ਵੀ ਇੱਥੇ। ਇਹਨਾਂ ਨੇ ਇਸ ਸਰਕਾਰ ਨੇ ਤਾਂ ਇੰਨੀ ਕਸਰ ਨਹੀਂ ਛੱਡੀ ਹਮਤਾਜ, ਇਹਨਾਂ ਨੇ ਤਾਂ ਬੱਕਰੀਆਂ ਭੇਡਾਂ ਚਾਰਨ ਵਾਲਿਆਂ ਨੂੰ ਕਹਿਤਾ ਵੀ ਸਾਡੇ ਸੇਮ ਨਾਲ ਤੇ ਜੇ ਤੁਸੀਂ ਮਾਲ ਚਾਰਨਾ ਨਾ ਤਾਂ ਤੁਹਾਨੂੰ ਦੱਸਣਾ ਪਊਗਾ ਵੀ ਕਿਹੜੇ ਕਿਸਾਨ ਨੇ ਅੱਗ ਲਾਈ ਆ। ਸੋ ਇਹ ਬਹੁਤ ਗਿਰੀ ਹੋਈ ਸਰਕਾਰ ਹੈ। ਸੋ ਸਾਡੀ ਸਰਕਾਰ ਨੂੰ ਬੇਨਤੀ ਆ ਕਿ ਦੇਖੋ ਅੱਜ ਕਿਸਾਨ ਦੀ ਬਾਂਹ ਫੜਨ ਦੀ ਲੋੜ ਹੈ। ਇੱਕ ਪਾਸੇ ਕਿਸਾਨ ਹੜ੍ਹਾਂ ਦੇ ਨਾਲ ਮਾਰਿਆ ਗਿਆ, ਉੱਥੇ ਲੱਖਾਂ ਏਕੜ ਜ਼ਮੀਨਾਂ ਬਰਬਾਦ ਹੋ ਗਈਆਂ, ਪਰ ਤੁਹਾਡੇ ਰਿਕਾਰਡ ਦੇ ਵਿੱਚ ਝੋਨਾ ਅੱਜ ਵੀ ਪੂਰਾ ਹੋ ਚੁੱਕਿਆ, ਉਹ ਕਿੱਥੋਂ ਆਇਆ? ਇਹ ਸਵਾਲ ਖੜੇ ਹੁੰਦੇ ਆ। ਤੇ ਦੂਜੀ ਗੱਲ, ਜਿਹੜੇ ਹਜੇ ਕਿਸਾਨਾਂ ਦਾ, ਬਹੁਤ ਸਾਰੇ ਕਿਸਾਨਾਂ ਦਾ ਝੋਨਾ ਹਜੇ ਖੇਤਾਂ ਦੇ ਵਿੱਚ ਖੜਾ, ਤਾਂ ਕਿਉਂਕਿ ਪਛੇਤੀਆਂ ਨਸਲਾਂ ਫਸਲਾਂ ਬੀਜ ਬੀਜਣ ਦੇ ਕਾਰਨ ਹਜੇ ਝੋਨਾ ਉਹ ਆਇਆ ਨਹੀਂ। ਹੁਣ ਜਿਹੜਾ ਝੋਨਾ ਇੱਕ ਦਿਨ ਨੂੰ ਦੋ ਚਾਰ ਦਿਨਾਂ ਨੂੰ ਵੱਢਿਆ ਜਾਣਾ, ਉਹਨਾਂ ਚੋਂ ਉਹਨਾਂ ਕਿਸਾਨਾਂ ਦੇ ਝੋਨੇ ਨੂੰ ਤੋਲਣ ਦਾ ਸਰਕਾਰ ਪ੍ਰਬੰਧ ਕਰੇ, ਕੱਲੇ ਐਲਾਨ ਨਾ ਕਰੇ ਮੁੱਖ ਮੰਤਰੀ ਵੀ ਦਾਣਾ ਦਾਣਾ ਚੁਕਾ ਦਾਂਗੇ ਜੀ, ਅਸੀਂ ਐਂ ਕਰ ਦਾਂਗੇ, ਅਸੀਂ ਜਿਉਂ ਕਰ ਦਾਂਗੇ। ਨਿਬੜਿਆ ਹੋਇਆ ਕੁਛ ਨਹੀਂ। ਪਹਿਲਾਂ ਵਾਲੀਆਂ ਸਰਕਾਰਾਂ ਤੋਂ ਵੀ ਲੋਕ ਅੱਕੇ ਹੋਏ ਸੀ, ਤੁਹਾਡੀ ਨਵੀਂ ਲਿਆਂਦੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਰਹਿਣਾ ਤੁਸੀਂ ਵੀ ਨਹੀਂ ਜਿਹੜੇ ਹਿਸਾਬ ਨਾਲ ਕਿਸਾਨਾਂ ਦੇ ਹਾਲਾਤ ਆ, ਕਿਉਂਕਿ ਜਿਨ੍ਹਾਂ ਲੋਕਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਹੱਥ ਪਾਈ ਕੀਤੀ ਆ, ਇਹਨਾਂ ਦੀ ਲੁੱਟ ਕੀਤੀ ਆ, ਇਹਨਾਂ ਲੋਕਾਂ ਨੇ ਉਹਨਾਂ ਨੂੰ ਪਹਿਲਾਂ ਵੀ ਧੂੜ ਚਟਾਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਟਾਉਣਗੇ।
ਜੀ। ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਕਿਸਾਨਾਂ ਦੀ ਮਤਲਬ ਆਵਾਜ਼ ਨੂੰ ਪੂਰੇ ਪੰਜਾਬ ਤੱਕ ਪਹੁੰਚਾਉਣ ਲਈ।